ਝੂਠ ਰੱਖਤਾ। ਕਹਿੰਦੇ ਜੀ bikram majithia ਕੋਲੇ ਜਿਹੜਾ ਮੋਬਾਈਲ ਸੀ ਉਹ ਕਿਸੇ ਜਸਮੀਤ ਨਾਮ ਦੇ ਬੰਦੇ ਦਾ ਸੀ, ਉਹ ਕੈਨੇਡਾ ਭੱਜ ਗਿਆ। ਮੈਂ ਸਪਸ਼ਟ ਤੌਰ ਤੇ ਕਹਿਣਾ ਚਾਹੁੰਦਾ ਕਿ ਵਿਜੀਲੈਂਸ ਨੂੰ ਪਹਿਲੇ ਦਿਨ bikram majithia ਸਾਹਿਬ ਤੋਂ ਕੋਈ ਮੋਬਾਈਲ ਹੀ ਨਹੀਂ ਰਿਕਵਰ ਹੋਇਆ ਸੀ। ਇਹ ਤਾਂ ਜਿਹੜਾ ਅਫੀਸ਼ੀਅਲ ਨੰਬਰ ਹੈ ਵਿਜੀਲੈਂਸ ਦੇ ਮੰਗਣ ਤੇ ਬਾਅਦ ਚ ਅਸੀਂ ਜਾ ਕੇ ਵਿਜੀਲੈਂਸ ਨੂੰ ਦਿੱਤਾ ਔਰ ਉਹ ਨੰਬਰ ਅਠਾਨਵੇਂ ਇੱਕ ਸੌ ਚਾਲੀ ਡਬਲ ਜ਼ੀਰੋ ਡਬਲ ਜ਼ੀਰੋ ਤਿੰਨ ਹੈ, ਜਿਹੜਾ ਕਿ bikram majithia ਸਾਹਿਬ ਦੇ ਆਪਦੇ ਨਾਂ ਤੇ ਹੈ ਤੇ ਅਫੀਸ਼ੀਅਲ ਨੇ ਸਾਰੇ। ਇਹਦੀ ਵੀ ਰਿਕਾਰਡਿੰਗ ਪ੍ਰੀਜ਼ਰਵ ਕਰਾਵਾਂਗੇ ਕਿ ਉੱਥੇ ਕਿਸ ਤਰੀਕੇ ਦਿੱਲੀ ਤੋਂ ਅਨਆਥੋਰਾਈਜ਼ਡ ਬੰਦੇ ਸਵੇਰੇ ਐਂਟਰ ਹੁੰਦੇ ਨੇ, ਇਨਵੈਸਟੀਗੇਸ਼ਨ ਮੋਨੀਟਰ ਕਰਦੇ ਨੇ। ਨਹੀਂ, ਰਿਟਾਇਰਡ ਅਧਿਕਾਰੀਆਂ ਦਾ ਕੀ ਕੰਮ ਹੈ ਜੀ? ਕੀ ਪੰਜਾਬ ਪੁਲਿਸ ਕੰਪੀਟੈਂਟ ਨਹੀਂ? ਕਦੇ ਚਟੋਪਾਧਿਆ ਸਾਹਿਬ ਰਿਟਾਇਰਡ, ਕਦੇ ਨਿਰੰਜਨ ਸਿੰਘ ਰਿਟਾਇਰਡ, ਹੁਣੇ ਮਹੇਸ਼ਪੁਰੀ ਦਿੱਲੀੋਂ ਰਿਟਾਇਰਡ। ਕੀ ਰਿਟਾਇਰੀ ਆ ਕੇ ਦੱਸਣਗੇ ਕਿ ਇਨਵੈਸਟੀਗੇਸ਼ਨ ਕਿੱਦਾਂ ਹੈ? ਜਿਹੜੇ ਮੌਜੂਦਾ ਆਈਪੀਐਸ ਅਧਿਕਾਰੀ ਨੇ, ਜਿਹੜੇ ਅਫਸਰ ਨੇ, ਜਿਹੜੇ ਪੰਜਾਬ ਦੋ ਪਰਚੇ ਤੁਹਾਡੇ ਫਲੈਟ ਡਿੱਗ ਗਏ ਨੇ, ਬੇਲ ਦੇ ਵਿੱਚ ਜਵਾਬ ਫਾਈਲ ਨਹੀਂ ਹੋ ਰਿਹਾ, ਅਦਾਲਤਾਂ ਤੋਂ ਸਮਾਂ ਮੰਗ ਕੇ ਭੱਜਣ ਦੀ ਕੋਸ਼ਿਸ਼ ਹੈ। ਤੇ ਹੁਣ ਤੀਜੀ ਜਿਹੜੀ ਤੁਸੀਂ ਕਾਰਸਤਾਨੀ ਸ਼ੁਰੂ ਕੀਤੀ ਹੈ, ਮੈਂ ਸੋਬਤੀ ਸਾਹਿਬ ਨੂੰ ਕਹਿਣਾ ਕਿ ਤੁਹਾਡੇ ਰੂਬਰੂ ਰੱਖਣਗੇ ਕਿ ਹੁਣ ਕਿਸ ਤਰੀਕੇ ਇਹ ਨਵੀਂ ਫੈਬਰੀਕੇਸ਼ਨ ਦੋ ਕੇਸਾਂ 'ਚ ਮੂੰਹ ਦੀ ਖਾਣ ਤੋਂ ਬਾਅਦ ਤੀਜੀ ਫੈਬਰੀਕੇਸ਼ਨ।
ਐਵੀਡੈਂਸ ਕਲੈਕਸ਼ਨ ਖਤਮ ਹੈ, ਐਵੀਡੈਂਸ ਕੋਈ ਕਲੈਕਟ ਨਹੀਂ ਕਰ ਸਕੇ। ਹੁਣ ਐਵੀਡੈਂਸ ਜਿਹੜਾ ਹੈ ਉਹ ਕ੍ਰੀਏਟ ਕੀਤਾ ਜਾ ਰਿਹਾ by making false statements, inducing and threatening witnesses into making statements under one sixty-four, putting unauthorized persons on the job, and then creating false stories and planting mobile phones. ਇਹਨਾਂ ਨੇ ਤੀਜੇ ਪਰਚੇ 'ਚ ਸਰਦਾਰ bikram singh majithia ਨੂੰ ਪਾਉਣਾ ਹੈ ਔਰ ਇਹ ਅਸੀਂ ਪ੍ਰੀਐਮਪਟ ਕਰ ਚੁੱਕੇ ਹਾਂ। ਇਸ ਕਰਕੇ ਅਸੀਂ ਅੱਜ ਤੁਹਾਡੇ ਰੂਬਰੂ ਹਾਂ। Thank you very much.
ਮੈਂ ਇੱਕ ਚੀਜ਼ ਇਹ 'ਚ ਐਡ ਕਰ ਦਿਆਂ ਜੀ, ਮੈਂ ਜਸਟ ਇੱਕ ਚੀਜ਼ ਐਡ ਕਰ ਦਿਆਂ। ਦੇਖੋ, ਬੇਸਿਕ ਜਿਹਾ ਸਵਾਲ ਇਹ ਖੜਾ ਹੈ ਕਿਉਂਕਿ ਸੋਬਤੀ ਸਾਹਿਬ ਨੇ ਤੁਹਾਨੂੰ ਬੜਾ ਡਿਟੇਲ ਦੇ ਵਿੱਚ ਦੱਸਿਆ ਕਿ ਕਿਸ ਤਰੀਕੇ ਦੀ ਫੈਬਰੀਕੇਸ਼ਨ ਹੋ ਰਹੀ ਹੈ। ਮਤਲਬ ਪਹਿਲਾਂ ਇੱਕ ਐਨਡੀਪੀਐਸ ਦਾ ਪਰਚਾ, ਕੋਈ ਸਬੂਤ ਨਹੀਂ, ਸੁਪਰੀਮ ਕੋਰਟ ਤੱਕ ਫਲੈਟ ਹੋਏ, ਝਾੜ ਖਾਧੀ, ਵਾਪਸ ਆ ਗਏ। ਫਿਰ ਆਮਦਨ ਤੋਂ ਬਾਅਦ ਜਾਇਦਾਦ ਦਾ ਪਰਚਾ, ਹੁਣ ਉਹ 'ਚ ਜਾਇਦਾਦ ਹੈ ਨਹੀਂ, ਹੁਣ ਸਰਕਾਰ ਦੇ ਉੱਤੇ ਪ੍ਰੈਸ਼ਰ ਬਹੁਤ ਹੈ, ਅਫਸਰਾਂ ਦੇ ਉੱਤੇ ਪ੍ਰੈਸ਼ਰ ਬਹੁਤ ਹੈ, ਉਹਦੇ 'ਚ ਕੁਝ ਨਹੀਂ ਲੱਭਿਆ। ਹੁਣ ਇਹਨਾਂ ਨੂੰ ਪਤਾ ਵੀ ਉਹ ਪਰਚਾ ਵੀ ਕਿਤੇ ਨਾ ਕਿਤੇ ਮੂਧੇ ਮੂੰਹ ਅਦਾਲਤਾਂ 'ਚ ਡਿੱਗਦਾ ਦਿਖ ਰਿਹਾ। ਤਾਂ ਹੁਣ ਇੱਕ ਤੀਜਾ ਸਵਾਲ ਇਹ ਖੜਾ ਹੁੰਦਾ ਹੈ ਕਿ ਜਿਹੜੇ ਅਫਸਰ ਅੱਜ ਦਿੱਲੀ ਦੇ ਪ੍ਰੈਸ਼ਰ ਨੀਚੇ, ਜਿਹੜੇ ਅਫਸਰ ਆ ਜਿਹੜੇ ਇੱਕ ਮਨੀਸ਼ ਪੁਰੀ ਤੇ ਜਿਹੜਾ ਦੂਸਰੇ ਮਹੇਸ਼ ਪੁਰੀ ਹੈ, ਇਹਨਾਂ ਦੇ ਨੀਚੇ ਕੰਮ ਕਰ ਰਹੇ ਨੇ ਔਰ ਗਲਤ ਡਾਕੂਮੈਂਟਸ ਦੇ ਉੱਤੇ ਸਾਈਨ ਕਰ ਰਹੇ। ਮੈਂ ਪੰਜਾਬ ਦੇ ਡੀਜੀਪੀ ਨੂੰ ਕਹਿਣਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਇਹ ਚੀਜ਼ਾਂ ਨੂੰ ਕਨਕਲੂਸਿਵ ਐਂਡ ਤੱਕ ਲੈ ਕੇ ਜਾਏਗਾ। ਪਹਿਲਾਂ ਡਰੱਗ ਦਾ ਪਰਚਾ ਤੁਸੀਂ ਸੁਪਰੀਮ
ਸਾਬਕਾ ਮੰਤਰੀ ਤੇ ਸੀਨੀਅਰ ਅਕਾਲੀ ਲੀਡਰ ਬਿਕਰਮਜੀਤ ਸਿੰਘ ਮਜੀਠੀਆ ਦੇ ਖਿਲਾਫ ਦਰਜ ਕੀਤੇ ਗਏ ਆਮਦਨ ਨਾਲੋਂ ਵੱਧ ਜਾਇਦਾਦ ਦੇ ਕੇਸ ਦੇ ਵਿੱਚ ਸਬੂਤ ਜੁਟਾਉਣ ਵਿੱਚ ਫੇਲ ਹੋਣ ਮਗਰੋਂ ਹੁਣ ਵਿਜੀਲੈਂਸ ਅਧਿਕਾਰੀ ਝੂਠੇ ਸਬੂਤ ਤਿਆਰ ਕਰਨ ਦੇ ਵਿੱਚ ਜੁਟ ਗਏ ਨੇ। ਇਹ ਦਾਅਵਾ ਅਕਾਲੀ ਦਲ ਦੇ ਬੁਲਾਰੇ ਅਰਸ਼ਦੀਪ ਸਿੰਘ ਕਲੇਰ ਅਤੇ bikram majithia ਦੇ ਵਕੀਲ ਦਮਨਬੀਰ ਸਿੰਘ ਸੋਬਤੀ ਨੇ ਕੀਤਾ ਹੈ। ਉਹਨਾਂ ਆਖਿਆ ਹੈ ਕਿ ਵਿਜੀਲੈਂਸ ਬਿਊਰੋ ਆਪਣੇ ਕੀਤੇ ਦਾਅਵੇ ਕਿ ਮਜੀਠੀਆ ਦੇ ਕੋਲੋਂ ਉਨੱਤੀ ਮੋਬਾਈਲ ਫੋਨ ਬਰਾਮਦ ਹੋਏ ਨੇ, ਇੱਕ ਸੌ ਇਕਿਆਲੀ ਕਰੋੜ ਰੁਪਏ ਦਾ ਲੈਣ ਦੇਣ ਹੋਇਆ ਹੈ, ਪੰਜ ਸੌ ਚਾਲੀ ਕਰੋੜ ਰੁਪਏ ਦਾ ਨਿਵੇਸ਼ ਹੋਇਆ ਹੈ ਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਇੱਕ ਹਜ਼ਾਰ ਏਕੜ ਜ਼ਮੀਨ ਹੈ, ਇਸ ਦੇ ਹੱਕ ਦੇ ਵਿੱਚ ਕੋਈ ਸਬੂਤ ਨਹੀਂ ਜੁਟਾ ਸਕੀ ਹੈ। ਹੁਣ ਵਿਜੀਲੈਂਸ ਨੇ ਗੈਰ ਕਾਨੂੰਨੀ ਤੌਰ ਤੇ ਲੋਕਾਂ ਨੂੰ ਚੁੱਕਣ ਅਤੇ ਉਹਨਾਂ ਨੂੰ ਧਾਰਾ ਇੱਕ ਸੌ ਚੌਂਹਠ ਦੇ ਤਹਿਤ ਬਿਆਨ ਦਰਜ ਕਰਵਾਉਣ ਦੇ ਲਈ ਤਸੀਹੇ ਦੇਣ ਦਾ ਕੰਮ ਸ਼ੁਰੂ ਕਰ ਦਿੱਤਾ ਹੈ।
ਤੇਰਾ ਛੁਟਕਾਰਾ ਹੋਊ, ਨਹੀਂ ਤਾਂ ਹੋਣਾ ਨਹੀਂ। ਉਸ ਵਿਚਾਰੇ ਬੰਦੇ ਨੂੰ, ਦਲਵਿੰਦਰ ਸਿੰਘ ਨੂੰ, ਨੌ ਵਾਰ ਪੁਲਿਸ ਬੁਲਾ ਚੁੱਕੀ ਹੈ। ਪੁਲਿਸ ਸਾਰਾ ਦਿਨ ਉਹਦੇ ਘਰੇ ਬੈਠੀ ਰਹਿੰਦੀ ਹੈ। ਉਹਦੇ ਘਰੇ ਬੱਚੇ ਨੇ ਤੇ ਲੇਡੀਜ਼ ਨੇ ਜਿਨ੍ਹਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਉਹਨੂੰ ਚੱਕ ਕੇ ਹਰ ਵਾਰ ਲੈ ਜਾਂਦੇ ਨੇ। ਉਹਦਾ ਕੀ ਕਸੂਰ ਹੈ ਕਿ ਉਹਦੇ ਭਰਾ ਨੇ, ਰੁਪਿੰਦਰ ਸਿੰਘ, ਜੋ ਮਰ ਗਿਆ, ਜੋ ਜਿਹਦੀ ਡੈਥ ਹੋ ਚੁੱਕੀ ਹੈ, ਜੋ ਉਸ ਤੋਂ ਪੰਦਰਾਂ ਸਾਲ ਵੱਡਾ ਸੀ, ਉਹਨੇ ਇੱਕ ਕੰਪਨੀ ਵਿੱਚ ਸ਼ੇਅਰ ਪਰਚੇਸ ਕੀਤੇ ਸੀ। ਹੁਣ ਐਵੀਡੈਂਸ ਉਹਨੂੰ ਇਹ ਧੱਕੇ ਨਾਲ ਫੈਬਰੀਕੇਟ ਕਰਾਇਆ ਜਾ ਰਿਹਾ ਕਿ ਤੂੰ ਇਹ ਲਿਖ ਦੇ ਕਿ ਤੂੰ ਪੈਸੇ ਨਹੀਂ ਲਾਏ ਸੀ, ਰੁਪਿੰਦਰ ਸਿੰਘ ਨੇ ਨਹੀਂ ਲਾਏ ਸੀ, ਇਹ ਕੈਸ਼ ਜਿਹੜਾ ਹੈ bikram singh majithia ਨੇ ਤੈਨੂੰ ਦਿੱਤਾ ਸੀ ਤੇ ਤੂੰ ਆਪਦੇ ਖਾਤੇ 'ਚ ਪਾ ਕੇ ਇਹਨਾਂ ਕੰਪਨੀਆਂ 'ਚ ਪਾ ਦੇ। ਉਹਨੂੰ ਚੱਕ ਕੇ ਲੈ ਗਏ ਇੱਕੀ ਤਰੀਕ ਨੂੰ ਦੋ ਗੱਡੀਆਂ 'ਚ, ਇੱਕ ਅਰਟਿਗਾ 'ਚ, ਇੱਕ ਬਰੀਜ਼ਾ 'ਚ, ਦੋਨੋਂ ਸਫੇਦ ਰੰਗ ਦੀਆਂ। ਉਹਦੇ ਬਾਅਦ ਉਹਨੂੰ ਇੱਕ ਅੰਮ੍ਰਿਤਸਰ ਦੇ ਦੋਨਾਂ ਨੂੰ, ਜੀਜਾ ਸਾਲਾ ਨੂੰ, ਦੋਨਾਂ ਨੂੰ ਅੰਮ੍ਰਿਤਸਰ ਦੇ ਇੱਕ ਪ੍ਰਾਈਵੇਟ ਹੋਟਲ ਵਿੱਚ ਰਾਤੀ ਰੱਖਿਆ ਜਾਂਦਾ ਹੈ ਡੀਐਸਪੀ ਦੇ ਨਾਲ, ਔਰ ਉਹ ਕਮਰਾ ਨੰਬਰ ਚਾਰ ਹਜ਼ਾਰ ਅੱਠ ਹੈ ਜਿੱਥੇ ਰੱਖਿਆ ਗਿਆ ਸੀ। ਉੱਥੇ ਸਾਰੀ ਰਾਤ ਇਹਨਾਂ ਦੀ ਅੱਖਾਂ ਵਿੱਚ ਟਾਰਚ ਮਾਰੀ ਗਈ, ਟੌਰਚਰ ਕੀਤਾ ਗਿਆ ਤੇ ਸਵੇਰੇ ਕਰੀਬਨ ਪੌਣੇ ਚਾਰ ਵਜੇ ਇਹਨਾਂ ਨੂੰ ਵਿਜੀਲੈਂਸ ਵਾਸਤੇ ਵਿਜੀਲੈਂਸ ਦਫ਼ਤਰ ਮੋਹਾਲੀ ਲੈ ਕੇ ਗਏ। ਜਦ ਉੱਥੇ ਉਹ ਪਹੁੰਚਦੇ ਨੇ ਤੇ ਅੱਧੇ ਘੰਟੇ ਵਿੱਚ ਆਈਓ ਇੰਦਰਪਾਲ ਸਿੰਘ ਉੱਥੇ ਪਹੁੰਚ ਜਾਂਦੇ ਨੇ ਤੇ ਹਰ ਕਿਸਮ ਦੇ ਉਹਨਾਂ ਨਾਲ ਗਾਲ ਗਲੋਚ ਕਰਦੇ ਨੇ, ਤੰਗ ਪਰੇਸ਼ਾਨ ਕਰਦੇ ਨੇ ਕਿ ਇੱਥੇ ਸਾਈਨ ਕਰ ਦੇ, ਇੱਕ ਸੌ ਚੌਂਹਠ ਦੇ ਬਿਆਨ ਤੂੰ ਸਾਈਨ ਕਰ ਦੇ। ਉਹ ਨਹੀਂ ਹਟਦਾ ਜੀ ਤਾਂ ਫਿਰ ਉਹਨਾਂ ਨੂੰ ਏਆਈਜੀ ਸਾਹਿਬ ਦੇ ਦਫ਼ਤਰ ਲੈ ਜਾਂਦੇ ਆ, ਜੋ ਉਹਨਾਂ ਨੂੰ ਉਹਨਾਂ ਤੇ ਤਸ਼ੱਦਦ ਹੁੰਦੀ ਹੈ। ਜਦ ਉਹ ਫਿਰ ਨਹੀਂ ਮੰਨਦਾ, then G S Bains is put on the job, ਜੋ ਉਹਨਾਂ ਨੂੰ ਮਾਂ ਭੈਣ ਦੀਆਂ ਗਾਲਾਂ ਕੱਢਦਾ ਹੈ, ਥ੍ਰੈਟਨ ਕਰਦਾ ਹੈ, ਉਹਨਾਂ ਦੀ ਫੋਟੋ ਖਿੱਚਦਾ ਹੈ ਆਪਦੇ ਮੋਬਾਈਲ ਫੋਨ ਤੋਂ। ਫਿਰ ਆਪ ਦੇ ਚਹੀਤੀ ਇੰਸਪੈਕਟਰ ਦਰਬਾਰਾ ਸਿੰਘ ਨੂੰ ਫੋਨ ਕਰਕੇ ਕਹਿੰਦਾ, ਜਦ ਇਹ ਨਿਕਲਣਗੇ ਆਪ ਦੀ ਟੀਮਾਂ ਭੇਜਦੀ, ਇਹਨਾਂ ਦਾ ਐਨਕਾਊਂਟਰ ਕਰ ਦੇ।
ਫਿਰ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਬਾਰਡਰ ਲਾਈਨ, ਬਾਰਡਰ ਸਟੇਟ ਤੋਂ ਹੈਗੇ ਹੋ, ਤੁਹਾਨੂੰ ਮੈਂ ਐਨਡੀਪੀਐਸ ਕੇਸ ਪਾ ਦਿੰਦਾ, ਵੱਡੇ ਵੱਡਿਆਂ ਤੋਂ ਮੈਂ ਮੈਂ ਨਹੀਂ ਡਰਦਾ, ਤੁਸੀਂ ਕਿਸ ਚੀਜ਼ ਕਿਸੇ ਦੀ ਮੂਲੀ ਹੋ। ਇਸ ਕਿਸਮ ਦੀ ਇਹਨਾਂ ਤੇ ਤਸ਼ੱਦਦ ਕੀਤੀ ਤੇ ਇਹਨਾਂ ਦਾ ਜਿਹੜਾ ਪਰਿਵਾਰ ਸੀ, ਉਹਨੂੰ ਲੱਭ ਰਿਹਾ ਸੀ। ਫੋਰਚੂਨੇਟਲੀ ਸਾਡੀ ਕੰਟਰੀ 'ਚ ਰੂਲ ਆਫ ਲਾਅ ਹੈ। ਪਰਿਵਾਰ ਨੇ habeas corpus writ petition file ਕੀਤੀ, ਜੋ ਮਾਨਯੋਗ ਹਾਈ ਕੋਰਟ ਕੋਲ ਬਾਈ ਸੱਤ ਦੋ ਹਜ਼ਾਰ ਪੱਚੀ ਨੂੰ ਲੱਗੀ, ਜਿਸ ਦਾ number C R W P seven nine four six of two thousand twenty-five, ਜਿਹਦੇ ਵਿੱਚ ਦੱਸਿਆ ਗਿਆ ਕਿ ਦੋ ਡੈਟੀਨਿਊਜ਼ ਨੇ ਜੋ ਇਲੀਗਲ ਕਸਟਡੀ ਵਿੱਚ ਨੇ, ਇੱਕ ਦਲਵਿੰਦਰ ਸਿੰਘ, ਇੱਕ ਮਨਜਿੰਦਰ ਸਿੰਘ। ਪਟੀਸ਼ਨ ਨੂੰ ਪੜ੍ਹ ਕੇ ਆਨਰੇਬਲ ਕੋਰਟ ਨੇ ਇਹ ਮੰਨਿਆ ਕਿ ਇਹ ਇਲੀਗਲ ਡਿਟੈਂਸ਼ਨ ਜਾਂ ਕਸਟਡੀ ਵਿੱਚ ਨੇ। ਵਾਰੰਟ ਆਫੀਸਰ ਅਪਾਇੰਟ ਕੀਤਾ ਤੇ ਉੱਥੇ ਡਾਇਰੈਕਸ਼ਨ ਦਿੱਤੀ ਕਿ ਵਿਜੀਲੈਂਸ ਦਫ਼ਤਰ 'ਚ ਰੇਡ ਮਾਰੀ ਜਾਵੇ ਤੇ ਉਹ ਜਿਹੜੇ ਡੈਟੀਨਿਊਜ਼ ਨੇ, ਉਹਨਾਂ ਨੂੰ ਉੱਥੋਂ ਕੱਢਿਆ ਜਾਵੇ। ਇਹ ਆਰਡਰ ਕਰੀਬਨ ਪੰਜ ਵਜੇ ਪਾਸ ਹੁੰਦਾ ਸ਼ਾਮ ਦੇ ਜੀ, twenty-second five P M, and the warrant officer and the lawyer and the petitioner arrive at vigilance office about quarter past six, ਕਿਉਂਕਿ we are fighting the state of Punjab. ਸਰਕਾਰ ਰੋਗ ਸਟੇਟ ਹੈ, ਸਰਕਾਰ ਇਲੀਗੈਲਿਟੀਜ਼ ਤੇ ਉਤਰੀ ਹੋਈ ਹੈ, ਸਰਕਾਰ ਹਿਊਮਨ ਰਾਈਟਸ ਵਾਇਲੇਸ਼ਨ ਕਰ ਰਹੀ ਹੈ, ਸਰਕਾਰ bikram singh majithia ਨੂੰ ਫਾਲਸਲੀ ਇੰਪਲੀਕੇਟ ਕਰ ਰਹੀ ਹੈ। ਤੇ ਇਸ ਕਰਕੇ ਜਿਹੜਾ ਨੋਟਿਸ ਐਡਵੋਕੇਟ ਜਨਰਲ ਦਫ਼ਤਰ ਨੂੰ ਹਰ ਰਿਟ 'ਚ ਦੇਣਾ ਮੈਂਡੇਟਰੀ ਹੁੰਦਾ ਹੈ, ਉੱਥੋਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਰਿਟ ਫਾਈਲ ਹੋ ਗਈ ਹੈ, ਵਾਰੰਟ ਆਫੀਸਰ ਨਿਕਲ ਗਿਆ। ਇਹਨਾਂ ਨੇ ਫਾਈਨਲੀ ਉਹ ਬੰਦਿਆਂ ਨੂੰ ਗੱਡੀ 'ਚ ਪਾ ਕੇ ਉੱਥੋਂ ਕੱਢ ਦਿੱਤਾ ਤੇ ਅੰਮ੍ਰਿਤਸਰ ਵੱਲ ਰਵਾਨਾ ਹੋ ਗਏ। ਅੱਧਾ ਘੰਟਾ ਟੱਪਣ ਤੋਂ ਬਾਅਦ ਗੱਡੀ ਉਹਨਾਂ ਨੇ ਸਾਈਡ ਤੇ ਰੋਕ ਲਈ। ਉਹਨਾਂ ਦੇ ਨਾਲ ਡੀਐਸਪੀ ਸੈਣੀ ਸੀ। ਡੀਐਸਪੀ ਸੈਣੀ ਨੂੰ ਵਿਜੀਲੈਂਸ ਦੇ ਪੁਲਿਸ ਅਫਸਰਾਂ ਨੇ ਉਹਨਾਂ ਦੇ ਫੋਨ ਤੋਂ ਫੋਨ ਕੀਤਾ। ਸੈਣੀ ਨੇ ਇਹ ਦੋ ਬੰਦਿਆਂ ਨੂੰ ਟੌਰਚਰ ਕੀਤਾ, ਪੱਟਾਂ ਤੋਂ ਫੜਿਆ, ਹੱਥਾਂ ਤੋਂ ਫੜਿਆ, ਸਪੀਕਰ ਤੇ ਲਾਇਆ ਤੇ ਕਿਹਾ ਕਿ ਪਟੀਸ਼ਨਰ ਨੂੰ ਦੱਸ ਦੇ, ਹਰਵਿੰਦਰ ਸਿੰਘ ਨੂੰ ਤੇ ਵਾਰੰਟ ਅਫਸਰ ਨੂੰ ਦੱਸ ਦੇ ਕਿ ਤੂੰ ਬੱਸ ਤੇ ਬੈਠਾ ਅੰਮ੍ਰਿਤਸਰ ਜਾ ਰਿਹਾ ਤੇ ਤੂੰ ਆਪਣੇ ਆਪ ਬਗੈਰ ਸੱਦੇ ਵਿਜੀਲੈਂਸ ਆ ਗਿਆ ਸੀ। ਜਦ ਉਹਨੇ ਕਿਹਾ ਜੀ ਕਿ ਤੁਸੀਂ ਮੇਰਾ ਤਾਂ ਐਨਕਾਊਂਟਰ ਕਰ ਦੋਗੇ, ਮੈਂ ਕਿਵੇਂ ਆਪਦੇ ਰਿਸ਼ਤੇਦਾਰ ਨੂੰ ਕਹਿ ਦੇਵਾਂ ਕਿ ਤੁਸੀਂ ਕਿ ਮੈਂ ਬੱਸ 'ਚ ਬੈਠਾ, ਮੈਂ ਨਹੀਂ ਇਹ ਗੱਲ ਕਰਦਾ। ਉਹਨਾਂ ਨੇ ਫੋਨ ਬੰਦ ਕਰ ਲਿਆ। ਉਹ ਸਿੱਧਾ ਫਿਰ ਅੰਮ੍ਰਿਤਸਰ ਚਲੇ ਗਏ ਤੇ ਜੰਡਿਆਲਾ ਗੁਰੂ ਟੋਲ ਪਲਾਜ਼ਾ ਦੇ ਸਾਹਮਣੇ ਜਦ ਰੁਕੇ ਤਾਂ ਵਿਜੀਲੈਂਸ ਅੰਮ੍ਰਿਤਸਰ ਦੀ ਟੀਮ ਉੱਥੇ ਫਿਰ ਖੜੀ ਸੀ, ਜੋ ਉਹਨਾਂ ਨੂੰ ਹੁਣ ਇੱਕ ਸੌ ਸੱਠ C R P C oblique ਇੱਕ ਸੌ ਉਨਾਸੀ B N S S ਦਾ ਨੋਟਿਸ ਦੇ ਰਹੀ ਹੈ ਬੈਕ ਡੇਟ ਦਾ, ਕਿ ਇੱਥੇ ਸਾਈਨ ਕਰ ਦਿਓ ਕਿ ਤੁਸੀਂ ਯੈਸਟਰਡੇ, ਪਰਸੋਂ ਦਾ ਦੇਤਾ, ਡੇ ਬਿਫੋਰ ਯੈਸਟਰਡੇ ਨੋਟਿਸ ਦੇਤਾ ਕਿ ਤੁਸੀਂ ਯੈਸਟਰਡੇ ਉੱਥੇ ਆਪ ਪਹੁੰਚਣਾ ਹੈ, ਸੋ that ਜਿਹੜੀ ਸਾਡੀ ਸਾਰੀ ਇਲੀਗਲ ਕਾਰਵਾਈ of keeping you in unlawful confinement, taking away your human rights, torturing you, threatening you for creating false evidence, ਉਹ ਖਤਮ ਹੋ ਜਾਏ। ਤਾਂ ਵੀ ਉਹ ਨਹੀਂ ਟੱਲੇ।
ਜੋ ਵਾਰੰਟ ਅਫਸਰ ਸੀ, ਉੱਥੇ ਬੈਠੇ ਰਹੇ ਜਦ ਤੱਕ ਉਹ ਬੰਦੇ ਆਪਦੇ ਘਰ ਨਹੀਂ ਪਹੁੰਚੇ ਤੇ ਆਪਦੀ ਵਾਈਫ ਦੇ ਫੋਨ ਤੋਂ ਫੋਨ ਨਹੀਂ ਕਰਾਇਆ, ਵਾਰੰਟ ਅਫਸਰ ਨੇ ਉੱਥੋਂ ਨਹੀਂ ਮੂਵ ਕੀਤਾ। ਇਹ ਜਿਹੜੀ ਪਟੀਸ਼ਨ ਸੀ, ਇਹ ਚੌਵੀ ਸੱਤ ਨੂੰ ਲੱਗੀ ਸੀ। ਮਾਨਯੋਗ ਹਾਈ ਕੋਰਟ ਨੇ ਜਿਹੜੇ ਡੈਟੀਨਿਊਜ਼ ਨੂੰ ਆਪਣੇ ਸਾਰੇ ਜਿਹੜੇ ਰਾਈਟਸ ਨੇ ਕੰਪਲੇਨ ਕਰਨ ਦੇ, ਓਪਨ ਰੱਖ ਦਿੱਤੇ ਹੈ, ਲਿਬਰਟੀ ਦੇ ਦਿੱਤੀ ਹੈ and they are taking their legal recourse. ਹੁਣ ਜਿਹੜਾ ਸੈਕੰਡ ਸ਼ੌਕਿੰਗ ਇਨਸੀਡੈਂਟ ਹੈ ਜੀ ਕਿ ਕਿਵੇਂ ਜਿਹੜਾ ਐਵੀਡੈਂਸ ਹੈ ਉਹ ਫੈਬਰੀਕੇਟ ਹੋ ਰਿਹਾ ਔਰ ਕਿਸ ਲੈਵਲ ਤੱਕ ਹੋ ਰਿਹਾ ਹੈ ਔਰ ਕੀ ਕੁਝ ਹੋ ਰਿਹਾ। ਕੱਲ ਇੱਕ ਬੰਦੇ ਦੀ ਵਿਜੀਲੈਂਸ ਬਿਊਰੋ 'ਚ ਐਂਟਰੀ ਹੁੰਦੀ ਹੈ, ਉਹਦਾ ਨਾਂ ਹੈ ਜੀ ਵਾਸੂ ਪਾਠਕ। ਮੈਂ ਫਿਰ ਦੁਹਰਾ ਦਿਆਂ ਜੀ, ਉਹਦਾ ਨਾਂ ਵਾਸੂ ਪਾਠਕ ਹੈ। ਉਸ ਤੋਂ ਇਹਨਾਂ ਨੇ ਅੱਜ ਇੱਕ ਸੌ ਚੌਂਹਠ ਦੇ ਬਿਆਨ ਕਰਾਉਣੇ ਔਰ ਉਹ ਸਟੇਟਮੈਂਟਾਂ ਕਰਾਉਣੀਆਂ ਹੈ ਕਿ ਇੱਕ ਬੰਦਾ ਜੀਤਾ ਮੋੜ ਹੈ, ਉਹ ਮਰ ਗਿਆ। ਹੀ ਵਾਸ ਨੋਨ ਇਲੀਗਲ ਬੰਦੇ ਦਿੱਲੀ ਤੋਂ ਬਿਠਾਏ ਹੋਏ। ਕੇਜਰੀਵਾਲ ਦੀ ਟੀਮ ਇਨਵੈਸਟੀਗੇਸ਼ਨ ਕਰ ਰਹੀ ਹੈ, ਜਿਨ੍ਹਾਂ ਦਾ ਸੀਆਰਪੀਸੀ, ਬੀਐਨਐਸਐਸ 'ਚ ਕੋਈ ਅਧਿਕਾਰ ਨਹੀਂ ਹੈ। ਉਹ ਪੁਲਿਸ ਅਫਸਰ ਨਹੀਂ ਹੈ, ਉਹ ਐਸਐਚਓ ਨਹੀਂ ਹੈ, ਉਹ ਇਨਵੈਸਟੀਗੇਟਿੰਗ ਅਫਸਰ ਨਹੀਂ ਹੈ। ਇਹਨਾਂ ਵਿੱਚ ਜਿਹੜਾ ਸਾਨੂੰ ਨਾਮ ਪਤਾ ਲੱਗ ਰਿਹਾ ਹੈ, ਉਹ ਇੱਕ ਮਹੇਸ਼ਪੁਰੀ ਨੇ ਜੀ। ਮੈਂ ਰਿਪੀਟ ਕਰਦਿਆਂ, ਉਹਨਾਂ ਨੇ ਆਪਣੇ ਆਪ ਨੂੰ ਆਇਡੈਂਟੀਫਾਈ ਕੀਤਾ ਹੈ ਮਹੇਸ਼ਪੁਰੀ। ਉਹ ਇਹ ਕਹਿੰਦੇ ਨੇ ਕਿ ਉਹ ਸੀਬੀਆਈ ਦੇ ਰਿਟਾਇਰਡ ਅਫਸਰ ਨੇ ਤੇ ਕੇਜਰੀਵਾਲ ਦੇ ਐਡਵਾਈਜ਼ਰ ਨੇ on all his cases. He is sitting ਤੇ ਸਾਡੇ ਵਿਚਾਰੇ ਪੰਜਾਬ ਪੁਲਿਸ ਦੇ ਭਰਾ ਅਫਸਰ, ਜਿਨ੍ਹਾਂ ਤੋਂ ਜ਼ਬਰਦਸਤੀ ਘੁੱਗੀ ਮਰਾਈ ਜਾ ਰਹੀ ਹੈ, ਜਿਨ੍ਹਾਂ ਦੀ ਸਾਰੀ ਕੱਲ ਰਿਸਪੌਂਸਿਬਿਲਟੀ ਫਿਕਸ ਹੋ ਜਾਣੀ ਹੈ ਫॉर ਫੈਬਰੀਕੇਸ਼ਨ, ਉਹ ਵਿਚਾਰੇ ਨਾਲ ਬੈਠੇ ਨੇ, ਉਹ ਕੋਈ ਗੱਲ ਨਹੀਂ ਕਰ ਰਹੇ। ਉਹ ਇੰਨੇ ਮਜਬੂਰ ਨੇ ਕਿਉਂਕਿ ਜਿਹੜਾ ਸਾਰਾ ਸਿਸਟਮ ਹੁਣ ਹੈ, ਉਹ ਦਿੱਲੀ ਤੋਂ ਚੱਲ ਰਿਹਾ ਹੈ। ਪੰਜਾਬੀਆਂ ਨੂੰ ਪੰਜਾਬੀਆਂ ਦੇ ਹੱਥ ਮਰਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਉਹ ਬੰਦੇ ਜ਼ਿੰਮੇਵਾਰੀ ਨਹੀਂ ਲੈ ਰਹੇ, ਉਹਨਾਂ ਦਾ ਕੋਈ ਸਾਈਨ ਨਹੀਂ ਹੋ ਰਿਹਾ ਜੋ ਇਹ ਸਾਰਾ ਸ਼ੜਯੰਤਰ ਔਰ ਸਾਰੀ ਕਨਸਪੀਰੇਸੀ ਰਚਾ ਰਹੇ ਨੇ। ਇੱਕ ਹੋਰ ਬੰਦਾ ਹੈ ਜੀ ਵਿਸ਼ਾਲਜੀਤ ਸਿੰਘ। Vishaljit Singh is also questioning like a police officer. ਉਹ ਲੋਕਾਂ ਦੇ ਘਰੇ ਵੀ ਜਾਂਦਾ ਹੈ, ਉਹ ਰੇਡਾਂ ਵੀ ਮਾਰਦਾ ਹੈ, ਉਹ ਕੁਐਸਚਨਰ ਵੀ ਲੈ ਕੇ ਆਉਂਦਾ ਹੈ। Vishaljit Singh is not a police officer. He is a chartered accountant as he identifies himself. ਤੇ ਕੋਰਟ ਵਿੱਚ ਪ੍ਰੋਸੀਕਿਊਸ਼ਨ ਨੇ ਐਪਲੀਕੇਸ਼ਨ ਦਿੱਤੀ ਸੀ ਕਿ ਸਾਰੀ ਪ੍ਰੋਸੀਡਿੰਗਸ ਕੈਮਰਾ 'ਚ ਹੋਣੀ ਚਾਹੀਦੀ ਹੈ। ਇਨ ਕੈਮਰਾ ਮੀਨਸ ਕਿ ਕੋਈ ਵੀ ਅਨਆਥੋਰਾਈਜ਼ਡ ਪਰਸਨ ਕੋਰਟ ਪ੍ਰੋਸੀਡਿੰਗ ਵਿੱਚ ਸ਼ਾਮਿਲ ਨਹੀਂ ਹੋਣਾ ਚਾਹੀਦਾ। ਔਰ ਸਭ ਤੋਂ ਪਹਿਲਾਂ ਜਿਹੜਾ ਬੰਦਾ ਕੋਰਟ ਤੋਂ ਬਾਹਰ ਕੱਢਿਆ ਗਿਆ ਸੀ, ਉਹ ਸੀ ਵਿਸ਼ਾਲਜੀਤ ਸਿੰਘ, because court thought that is an unauthorized person, he has no authority to be here. ਤੇ ਜਿਹੜੇ ਬੰਦੇ ਨੂੰ ਫਾਈਲ ਪਿੱਛੇ ਫੜ ਕੇ ਵੀ ਅਥਾਰਟੀ ਨਹੀਂ ਹੈ ਕਿ ਕਿਆ ਉਹ ਇਨਵੈਸਟੀਗੇਸ਼ਨ ਕਰ ਸਕਦਾ ਹੈ? ਕਿਹੜਾ ਪ੍ਰੋਸੈਸ ਹੈ ਲਾਅ ਦਾ ਕਿ ਇਹ ਦੋ ਬੰਦੇ ਮਹੇਸ਼ਪੁਰੀ ਤੇ ਵਿਸ਼ਾਲਜੀਤ ਇਨਵੈਸਟੀਗੇਸ਼ਨ ਕਰ ਰਹੇ ਨੇ? ਨੈਕਸਟ, ਕਈ ਸਾਰੇ ਨਵੇਂ ਅਫਸਰ ਇਹਨਾਂ ਨੇ ਅਪਾਇੰਟ ਕਰ ਦਿੱਤੇ ਨੇ ਅਨ ਇਲੀਗਲੀ। ਕੋਈ ਐਸਆਈਟੀ ਨਹੀਂ, ਕੋਈ ਫਾਰਮਲ ਆਰਡਰ ਨਹੀਂ ਹੈ। ਇਹ ਲੋਕਾਂ ਨੂੰ ਅਟੈਚ ਕਰ ਰਹੇ ਨੇ for different purposes of harassing and doing everything else. ਇੱਕ ਇਹਨਾਂ ਨੇ ਰਵਜੋਤ ਗਰੇਵਾਲ ਮੈਡਮ ਤੇ ਇੱਕ ਇਹਨਾਂ ਨੇ ਹੁਣ ਸ਼੍ਰੀ ਨਵੀਨ ਸਿੰਗਲਾ ਨੂੰ ਲਾਇਆ under a promise that they will unearth a lot of things. I do not put an allegation on them. It could be a matter of coincidence as of now ਕਿ ਇਹਨਾਂ ਦੇ ਜੁਆਇਨ ਕਰਨ ਤੋਂ ਬਾਅਦ ਸਾਰੀ ਫੈਬਰੀਕੇਸ਼ਨ ਸ਼ੁਰੂ ਹੋ ਗਈ। ਐਵੀਡੈਂਸ ਕਲੈਕਸ਼ਨ ਖਤਮ ਹੈ, ਐਵੀਡੈਂਸ ਕੋਈ ਕਲੈਕਟ ਨਹੀਂ ਕਰ ਸਕੇ। ਹੁਣ ਐਵੀਡੈਂਸ ਜਿਹੜਾ ਹੈ ਉਹ ਕ੍ਰੀਏਟ ਕੀਤਾ ਜਾ ਰਿਹਾ by making false statements, inducing and threatening witnesses into making statements under one sixty-four, putting unauthorized persons on the job, and then creating false stories and planting mobile phones. ਇਹਨਾਂ ਨੇ ਤੀਜੇ ਪਰਚੇ 'ਚ ਸਰਦਾਰ bikram singh majithia ਨੂੰ ਪਾਉਣਾ ਹੈ ਔਰ ਇਹ ਅਸੀਂ ਪ੍ਰੀਐਮਪਟ ਕਰ ਚੁੱਕੇ ਹਾਂ। ਇਸ ਕਰਕੇ ਅਸੀਂ ਅੱਜ ਤੁਹਾਡੇ ਰੂਬਰੂ ਹਾਂ। Thank you very much.
ਮੈਂ ਇੱਕ ਚੀਜ਼ ਇਹ ਚ ਐਡ ਕਰ ਦਿਆਂ ਜੀ, ਮੈਂ ਜਸਟ ਇੱਕ ਚੀਜ਼ ਐਡ ਕਰ ਦਿਆਂ। ਦੇਖੋ, ਬੇਸਿਕ ਜਿਹਾ ਸਵਾਲ ਇਹ ਖੜਾ ਹੈ, ਕਿਉਂਕਿ ਸੋਬਤੀ ਸਾਹਿਬ ਨੇ ਤੁਹਾਨੂੰ ਬੜਾ ਡਿਟੇਲ ਦੇ ਵਿੱਚ ਦੱਸਿਆ ਕਿ ਕਿਸ ਤਰੀਕੇ ਦੀ ਫੈਬਰੀਕੇਸ਼ਨ ਹੋ ਰਹੀ ਹੈ। ਮਤਲਬ ਪਹਿਲਾਂ ਇੱਕ ਐਨਡੀਪੀਐਸ ਦਾ ਪਰਚਾ, ਕੋਈ ਸਬੂਤ ਨਹੀਂ, ਸੁਪਰੀਮ ਕੋਰਟ ਤੱਕ ਫਲੈਟ ਹੋਏ, ਝਾੜ ਖਾਧੀ, ਵਾਪਸ ਆ ਗਈ। ਫਿਰ ਆਮਦਨ ਤੋਂ ਬਾਅਦ ਜਾਇਦਾਦ ਦਾ ਪਰਚਾ, ਹੁਣ ਉਹ ਚ ਜਾਇਦਾਦ ਹੈ ਨਹੀਂ। ਹੁਣ ਸਰਕਾਰ ਦੇ ਉੱਤੇ ਪ੍ਰੈਸ਼ਰ ਬਹੁਤ ਹੈ, ਅਫਸਰਾਂ ਦੇ ਉੱਤੇ ਪ੍ਰੈਸ਼ਰ ਬਹੁਤ ਹੈ, ਉਹਦੇ 'ਚ ਕੁਝ ਨਹੀਂ ਲੱਭਿਆ। ਹੁਣ ਇਹਨਾਂ ਨੂੰ ਪਤਾ ਵੀ ਉਹ ਪਰਚਾ ਵੀ ਕਿਤੇ ਨਾ ਕਿਤੇ ਮੂਧੇ ਮੂੰਹ ਅਦਾਲਤਾਂ 'ਚ ਡਿੱਗਦਾ ਦਿਖ ਰਿਹਾ। ਤਾਂ ਹੁਣ ਇੱਕ ਤੀਜਾ ਸਵਾਲ ਇਹ ਖੜਾ ਹੁੰਦਾ ਹੈ ਕਿ ਜਿਹੜੇ ਅਫਸਰ ਅੱਜ ਦਿੱਲੀ ਦੇ ਪ੍ਰੈਸ਼ਰ ਨੀਚੇ, ਜਿਹੜੇ ਅਫਸਰ ਆ ਜਿਹੜੇ ਇੱਕ ਮਨੀਸ਼ ਪੁਰੀ ਤੇ ਜਿਹੜੇ ਦੂਸਰੇ Mahesh ਪੁਰੀ ਹੈ, ਇਹਨਾਂ ਦੇ ਨੀਚੇ ਕੰਮ ਕਰ ਰਹੇ ਨੇ ਔਰ ਗਲਤ ਡਾਕੂਮੈਂਟਸ ਦੇ ਉੱਤੇ ਸਾਈਨ ਕਰ ਰਹੇ।
Maheshpuri.
ਮੈਂ ਪੰਜਾਬ ਦੇ ਡੀਜੀਪੀ ਨੂੰ ਕਹਿਣਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਇਹ ਚੀਜ਼ਾਂ ਨੂੰ ਕਨਕਲੂਸਿਵ ਐਂਡ ਤੱਕ ਲੈ ਕੇ ਜਾਏਗਾ। ਪਹਿਲਾਂ ਡਰੱਗ ਦਾ ਪਰਚਾ ਤੁਸੀਂ ਸੁਪਰੀਮ ਕੋਰਟ ਤੱਕ ਖਹਿੜਾ ਛੁਡਾ ਕੇ ਭੱਜੇ ਹੋ, ਇਹ ਵੀ ਸਾਰਾ ਕੁਝ ਉੱਥੇ ਤੱਕ ਜਾਊਗਾ। ਔਰ ਸੋਬਤੀ ਸਾਹਿਬ ਨੂੰ ਔਰ ਸਾਰੀ ਟੀਮ ਨਾਲ ਅਸੀਂ ਸਲਾਹ ਕਰਕੇ ਇਹ ਵਿਜੀਲੈਂਸ ਦੀ ਵੀ ਜਿਹੜੀ ਵੀਡੀਓ ਕੈਮਰਾਜ਼ ਨੇ ਸਾਰੇ, ਇਹਦੀ ਵੀ ਰਿਕਾਰਡਿੰਗ ਪ੍ਰੀਜ਼ਰਵ ਕਰਾਵਾਂਗੇ ਕਿ ਉੱਥੇ ਕਿਸ ਤਰੀਕੇ ਦਿੱਲੀ ਤੋਂ ਅਨਆਥੋਰਾਈਜ਼ਡ ਬੰਦੇ ਸਵੇਰੇ ਐਂਟਰ ਹੁੰਦੇ ਨੇ, ਇਨਵੈਸਟੀਗੇਸ਼ਨ ਮੋਨੀਟਰ ਕਰਦੇ ਨੇ। ਨਹੀਂ, ਰਿਟਾਇਰਡ ਅਧਿਕਾਰੀਆਂ ਦਾ ਕੀ ਕੰਮ ਹੈ ਜੀ? ਕੀ ਪੰਜਾਬ ਪੁਲਿਸ ਕੰਪੀਟੈਂਟ ਨਹੀਂ? ਕਦੇ ਚਟੋਪਾਧਿਆ ਸਾਹਿਬ ਰਿਟਾਇਰਡ, ਕਦੇ ਨਿਰੰਜਨ ਸਿੰਘ ਰਿਟਾਇਰਡ, ਹੁਣੇ ਮਹੇਸ਼ਪੁਰੀ ਦਿੱਲੀੋਂ ਰਿਟਾਇਰਡ। ਕੀ ਰਿਟਾਇਰੀ ਆ ਕੇ ਦੱਸਣਗੇ ਕਿ ਇਨਵੈਸਟੀਗੇਸ਼ਨ ਕਿੱਦਾਂ ਹੈ? ਜਿਹੜੇ ਮੌਜੂਦਾ ਆਈਪੀਐਸ